ਰੁਕੀ ਨਾ ਜਾ।
ਹਾਂਜੀ ਮੰਮੀ ਜੀ।
ਕੋਠੇ ਤੇ ਬੈਠਾ ਵਾ ਤੇ ਕਹਿੰਦਾ ਚਾਹ ਉੱਤੇ ਘਲਾ ਤੇ ਜਾ ਦੇ।
ਕੋਈ ਨਹੀਂ, ਤੁਸੀਂ ਪੀ ਲਈ ਆ?
ਮੈਂ ਪੀ ਲਈ ਆ।
ਸੁੱਖ ਨੇ?
ਸਾਰੇ ਪੀ ਲਈ, ਉਹਨੂੰ ਦੇ ਕੇ ਚਾਹ।
ਜੋਬਨ, ਆ ਲੋ ਚਾਹ। ਤੁਸੀਂ ਨਾ ਸਵੇਰੇ ਸਵੇਰੇ ਆਣ ਕੇ ਛੱਤ ਤੇ ਬਹਿ ਜਾਂਦੇ ਜੇ, ਲੱਤਾਂ ਥੱਕ ਜਾਂਦੀਆਂ ਚੜਨ ਲੱਗਿਆਂ, ਘਰ ਦਾ ਪਹਿਲਾਂ ਕੰਮ ਹੀ ਨਿਬੜਦਾ।
ਮੇਰੀ ਗੱਲ ਸੁਣ।
ਹਾਂ। ਉਹ ਮੈਂ ਹਾਂ।
ਚਾਹ ਤੇ ਠੀਕ ਆ। ਤੇ ਲੱਤਾਂ ਤੇਰੀਆਂ ਕਿੰਨੀਆਂ ਥੱਕਦੀਆਂ ਚੜਨ ਲੱਗੀ ਨੂੰ?
ਲੈ ਚੱਲ ਉਹ ਕੋਈ ਨਹੀਂ।
ਹਾਂ।
ਸ਼ਹਿਰ ਨੂੰ ਨਹੀਂ ਜਾਣਾ?
ਸ਼ਹਿਰ ਨੂੰ ਚੱਲ ਜਾਵਾਂਗੇ।
ਉਹ ਸੌਦਾ ਲਿਆਉਣਾ ਵਾ ਤੇ ਨਾਲੇ ਮੈਂ ਨਿੱਕਾ ਨਿੱਕਾ ਸਮਾਨ ਜਿਹਾ ਮੰਗਾਉਣ ਵਾਲਾ ਸੀ ਤੇ ਮੈਂ ਕਹਿੰਦੀ ਸੀ ਮੰਗਾ ਲਾਂ, ਤੇ ਫਿਰ ਚਾਹ ਪੀ ਲਓ ਤੇ ਜਾਈਏ।
ਮੇਰੀ ਗੱਲ ਸੁਣ ਦਵਿੰਦਰ, ਇਹ ਕਿਹੜੇ ਕੰਮਾਂ 'ਚ ਪਈਆਂ ਤੁਸੀਂ, ਹੈਂ? ਤੁਸੀਂ ਰਾਤ ਕੀ ਕਰਦੀਆਂ ਫਿਰਦੀਆਂ ਗਵਾਂਢੀਆਂ ਦੇ ਬੂਹੇ ਗਾੜੀ? ਕੁੱਤੀਆਂ ਤੁਸੀਂ ਦੰਦ ਲਵਾਏ ਆ, ਹੈਂ? ਦੂਜੀ ਗੱਲ, ਇਹਨਾਂ ਕੰਮਾਂ 'ਚ ਤਾਂ ਨਿਆਣੇ ਨਹੀਂ ਮਿਲਦੇ ਹੁੰਦੇ, ਜਿਹੜੇ ਕੰਮਾਂ 'ਚ ਤੁਸੀਂ ਤੁਰੀਆਂ ਫਿਰਦੀਆਂ। ਮੇਰੀ ਮਾਂ ਤੇ ਇਦਾਂ ਦੀ ਹੈ ਹੀ ਆਈ, ਤੂੰ ਵੀ ਨਾਲ ਰਲ ਗਈ ਉਹਦੇ। ਇਹ ਟੂਣੇ ਟਵਾਣਿਆਂ 'ਚ ਕੁਛ ਨਹੀਂ ਹੁੰਦਾ। ਗਵਾਂਢ ਮੱਥਾ ਵਾ, ਕੱਲ ਨੂੰ ਕੋਈ ਗੱਲ ਨਿਕਲ ਆਈ, ਪਤਾ ਲੱਗ ਗਿਆ, ਕਿੰਨੀ ਬਦਨਾਮੀ ਹੋਣੀ ਪਿੰਡ 'ਚ ਸਾਡੀ।
ਹਾਏ ਜੋਬਨ, ਤੁਸੀਂ ਇੱਕ ਵਾਰੀ ਜਾਓਗੇ ਨਾ ਬਾਬੇ ਜੀ ਦੇ ਤੇ ਵੇਖ ਕੇ ਉਹਨਾਂ ਮਤਲਬ ਦਰਸ਼ਨ ਕਰਕੇ ਇੰਨੀ ਕਰਨੀ ਭਰਨੀ ਵਾਲੇ ਆ ਨਾ, ਦੁਨੀਆ ਨੂੰ ਤਾਰ ਦਿੱਤਾ ਤਾਰ, ਫੇਰ ਤੁਸੀਂ ਮੰਨਣਾ ਵਾ। ਮੈਂ ਕੀ ਆਨੀ ਆ, ਲੋਕੀ ਉੱਥੇ ਆਉਂਦੇ ਆ ਡੱਬੇ ਤੇ ਫਰੂਟ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਤੇ ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ ਵੀ ਰੱਬ ਸਾਡੀ ਸੁਣੂ ਨਾ। ਆ ਮੈਂ ਸੁੱਖ ਨੂੰ ਕੀ ਕਰਨ ਨੂੰ ਰੱਖਿਆ ਇੱਥੇ? ਇਸੇ ਕੰਮ ਨੂੰ ਰੱਖਿਆ ਵਾ। ਜੋਬਨ ਵੇਖ, ਇੰਨੇ ਰਿਸ਼ਤੇ ਆਉਂਦੇ ਵੱਡੇ ਵੱਡੇ ਘਰਾਂ ਦੇ, ਵੇਖ ਜਾਂਦੇ, ਕੋਈ ਨਹੀਂ ਜਾ ਕੇ ਦੱਸਾਂਗੇ, ਤੇ ਜਾ ਕੇ ਨਾ ਕਰ ਦਿੰਦੇ ਆ। ਇਹਦੇ ਵੀ ਸੰਜੋਗ ਕਿਸੇ ਗਰਕ ਜਾਣੀ ਨੇ ਬੱਧੇ ਆ, ਮੰਨ ਜਾਏ ਨਾ ਮੰਨ, ਸਾਨੂੰ ਦੋਵਾਂ ਭੈਣਾਂ ਨੂੰ ਕੀ ਤਾਂ ਕੀ ਇਹ ਹਮਤਰੇ ਨੇ ਕਰਤਾ ਵਾ ਵੀ ਇਹਦੇ ਔਲਾਦ ਨਾ ਹੋਵੇ, ਇਹਦਾ ਵਿਚਾਰੀ ਦਾ ਵਿਆਹ ਨਾ ਹੋਵੇ।
ਨਹੀਂ।
ਇੱਕ ਵਾਰੀ ਜਾਓ।
ਮੇਰੀ ਗੱਲ ਸੁਣ ਧਿਆਨ ਨਾਲ, ਇਹੋ ਜਿਹੇ ਸਵੇਰੇ ਉੱਠਿਆ ਕਰੋ ਤੇ ਗੁਰੂ ਘਰ ਜਾਇਆ ਕਰੋ, ਕਿੰਨਾ ਮਜ਼ਾ ਵਾ, ਸਭ ਕੁਝ ਉਹ ਦਿੰਦਾ, ਰੱਬ ਹੀ ਦਿੰਦਾ।
ਉਹ ਗੁਰੂ ਘਰ ਵੀ ਜਾਂਦੇ ਆ, ਗੁਰੂ ਘਰ ਕਿਹੜਾ ਅਸੀਂ ਜਾਂਦੇ ਨਹੀਂ ਆ। ਤੇ ਪਰ ਜੋਬਨ, ਆਸ ਮੁਰਾਦ ਪੂਰੀ ਹੋ ਜਾਣੀ ਆ। ਮੈਂ ਤੇ ਆਨੀ ਜੇ ਕਿਤੇ ਬਾਬਾ ਤਾਰਾ ਜੀ ਨੇ ਮੇਰੇ ਵਾਰੇ ਨਿਆਰੇ ਕਰਤੇ ਨਾ, ਮਨੋਕਾਮਨਾ ਮੇਰੀ ਪੂਰੀ ਕਰਤੀ, ਅਸੀਂ ਤੇ ਬੈਂਡ ਵਾਜਿਆਂ ਨਾਲ ਲੈ ਕੇ ਜਾਵਾਂਗੇ, ਭਾਵੇਂ ਧੀ ਦਵੇ ਤੇ ਭਾਵੇਂ ਪੁੱਤ।
ਸੁਣ, ਜਿੰਨਾ ਘਰ ਤੁਸੀਂ ਟੂਣੇ ਟਪਾਣੇ ਕਰਦੀਆਂ ਫਿਰਦੀਆਂ, ਉਹਨਾਂ ਦਾ ਪੁੱਤ ਇੱਥੇ ਨਿੱਤ ਆਉਂਦਾ ਸਾਡੇ ਘਰ, ਹੈਂ, ਇੱਥੇ ਰੋਟੀਆਂ ਖਾ ਖਾ ਜਾਂਦਾ। ਕੱਲ ਨੂੰ ਓਦਾਂ ਹੀ ਉਹਨੂੰ ਕੋਈ ਗੱਲ ਹੋ ਗਈ ਨਾ, ਤੇ ਸਾਰਾ ਇਲਜ਼ਾਮ ਤੁਹਾਡੇ ਸਿਰ ਤੇ ਆਉਂਦਾ।
ਉਹ ਚੰਗਾ ਬਾਬਾ, ਤੁਸੀਂ ਤਾਂ ਮੰਨਣੀ ਨਹੀਂ ਹੁੰਦੀ ਕਿਸੇ ਦੀ, ਹੱਦ ਹੋਈ ਤੁਹਾਡੇ ਵਾਲੀ।
ਜਾ ਆ ਕੱਲੀ ਲੈ ਆ ਜਿਹੜਾ ਸਮਾਨ ਬਾਬੇ ਦਾ ਲਿਆਉਣਾ। ਐ ਨਹੀਂ ਹੋ ਜਾਣਾ, ਮੇਰੇ ਘਰ ਦਾ ਪਤਾ ਨਹੀਂ ਕੀ ਬਣਨਾ, ਤੁਹਾਡਾ ਤੇ ਦਿਮਾਗ ਖਰਾਬ ਹੋ ਗਿਆ ਵਾ। ਚਾਹ ਦੇਣ ਆਈ ਸੀ।
ਹਾਏ, ਰਾਤ ਦਾ ਇੰਨਾ ਆਕੜ ਪੈ ਗਿਆ ਲੱਤ ਨੂੰ।
ਤੈਨੂੰ ਲੱਤ ਤੇ ਆਕੜਦੀ ਪਈ ਆ, ਮੈਨੂੰ ਉਹ ਕੁੜੀ ਦਾ ਤਰਸ ਮਾਰਨ ਡਿਆ ਵਾ। ਜੇ ਵਿਚਾਰੀ ਚਾਰ ਦਿਨ ਰੱਖ ਹੀ ਲਈ ਆ ਤੇ ਕੰਮ ਧੰਦੇ ਲਾਈ ਆ, ਉਹ ਵੀ ਕੀ ਸੋਚਦੀ ਹੋਊਗੀ।
ਉਹਨੂੰ ਜਿਹੜੇ ਕੰਮਾਂ ਨੂੰ ਰੱਖਿਆ, ਉਹਨੂੰ ਤੇ ਵਿਚਾਰੀ ਨੂੰ ਖੜਿਆ ਹੀ ਨਹੀਂ।
ਬਾਬਾ ਜੀ ਦੇ ਖੜਨਾ ਸੀ। ਮੇਰੀ ਮਾਂ ਨੇ ਆਣ ਕੇ ਮੇਰੇ ਦੁਆਲੇ ਆਉਣਾ, ਕਹਿਣਾ ਬਾਬਾ ਜੀ ਦੇ ਖੜਦੀ ਫਿਰਦੀ ਸੀ, ਮੇਰੇ ਨਾਲ ਕਹਦੇ ਆਪ ਦੰਦ ਲਵਾ ਕੇ ਬਹਿ ਗਈ ਆ। ਬਾਬਾ ਜੀ, ਤਾਰਾ ਜੀ ਕਰੋ ਕਿਰਪਾ, ਇਹ ਕਿਹੜਾ ਖਲਾਰਾ ਪੈ ਗਿਆ ਵਾ।
ਹਾਏ, ਹਾਏ, ਕਿੱਦਣ ਆਊਗਾ ਅਰਮਾਨ ਸਾਨੂੰ?
ਮੰਮੀ, ਮੈਂ ਕੀ ਆਨੀ ਆ, ਆ ਹੁਣ ਮਾੜਾ ਜਿਹਾ ਫਰਕ ਹੀ ਕਿਤੇ, ਸਾਰੀ ਰਾਤ ਮੇਰੀ ਬਾਂਹ ਏਦਾਂ ਕਰਦੀ ਰਹੀ, ਪਤਾ ਨਹੀਂ ਕਿੰਨਾ ਕੁ ਹਲਕਾਇਆ ਕੁੱਤਾ ਵਾ।
ਹਾਂ। ਚੱਲ ਨੀ ਤੈਨੂੰ ਫਰਕ ਹੋਵੇ, ਤੂੰ ਤਾਂ ਉੱਠ ਕੇ ਕੰਮ ਕਰੇਂਗੀ, ਮੇਰਾ ਤਾਂ ਹੁਣ ਜ਼ਿਆਦਾ ਕੰਮ ਵਾ।
ਆਟੋ ਵਾਲੇ ਨੂੰ ਕਿਹਾ ਵਾ।
ਹਾਏ, ਕਿਆ ਪਾਉਂਦਾ ਵਾ ਹੀਰਾ।
ਇੱਥੇ ਕੁ ਜੋ ਕੇ ਬਹਿ ਭਲਾ, ਵੇਖਾਂ ਕਿੰਨੇ ਕੁ ਦੰਦ ਵਾ ਇਹਨੂੰ ਉਹ।
ਹਾਏ, ਖਲੋ, ਗੋਡਾ ਨਾ ਨੱਪਣੀ। ਹਾਏ ਹਾਏ ਹਾਏ, ਨੀ ਖਲੋ ਜਾ ਨੀ, ਨਾ ਛੇੜੀ ਭੈਣੇ। ਹਾਏ।
ਲੱਤ ਵੀ ਕਮਜ਼ੋਰ ਜਿਹੀ ਹੋ ਗਈ ਮੈਨੂੰ ਲੱਗਦਾ ਦੰਦ ਲੱਗਣ ਕਰਕੇ। ਚੱਲ ਬਸ ਬਸ।
ਹਾਏ ਹਾਏ ਹਾਏ।
ਦੋ ਤੇ ਦੋ ਆ ਹੀ, ਪਤਾ ਨਹੀਂ ਕਿੰਨੀਆਂ ਕੁ ਬੁਰਕੀਆਂ ਵੱਢ ਕੁੱਤੀ ਵੀ ਬੜੀ ਔਂਤਰੀ ਆ।
ਕੀ ਕਰਾਂ ਮੈਂ? ਹਾਏ। ਹਾਏ।
ਚੱਲ ਕੋਈ ਨਹੀਂ, ਹੁਣ ਸੇਕ ਸਾਕ ਦਿੰਦੇ ਆ, ਟੀਕੇ ਲਵਾਉਣੇ ਆ। ਮੈਂ ਨੀ ਪੱਪੀ ਨੂੰ ਫੋਨ ਨਾ ਕਰੀਏ, ਉਹ ਜਿਹੜਾ ਬਾਬੇ ਜੀ ਦੇ ਟੈਂਪੂ ਖੜਦਾ ਹੁੰਦਾ ਆਪਣਾ।
ਆਹੋ, ਉਹ ਵੀ ਚੰਗਾ ਮੁੰਡਾ।
ਜਿਹੜਾ ਕਹਿੰਦੇ ਸੀ।
ਉਹ ਵੀ ਚੰਗਾ ਵਾ ਉਹ ਵੀ।
ਉਹਨੂੰ ਕਰ।
ਕੀ ਕਰਨ ਡਈ ਆਂ?
ਜੀ ਸਤਿ ਸ਼੍ਰੀ ਅਕਾਲ, ਬਸ ਕੁਛ ਨਹੀਂ।
ਸਤਿ ਸ੍ਰੀ ਅਕਾਲ। ਆ ਪਲੇਟ ਹੀ ਤੁਹਾਡੀ।
ਇਹ ਪਲੇਟ ਤੇ ਸਾਡੀ ਨੀ ਗੀ।
ਨਹੀਂ ਨਹੀਂ ਮੰਮੀ, ਆਪਣੀ ਕਦੋਂ ਹੈ?
ਹਾਂ, ਤੁਹਾਡੀ ਆ, ਨਾਂ ਲਿਖਿਆ ਥੱਲੇ ਜੋਬਨ ਦਾ, ਪੜ੍ਹ ਲਾ। ਸੱਟ ਨਹੀਂ ਤੇਰਾ ਜਰਾ?
ਓਹੋ, ਦਵਿੰਦਰ ਜਿਹੜੇ ਅਸੀਂ ਉਦੋਂ ਲੱਭਦੇ ਰਹੇ ਕਿੰਨਾ ਚਿਰ।
ਹਾਏ ਹਾਏ।
ਆ ਵੇਖ ਲੈ, ਅੱਜ ਆਪਣੇ ਆਪ ਦੇਣ ਆ ਗਈਆਂ ਈ।
ਕਿੱਥੋਂ ਲਈ ਆ? ਕਿੱਥੋਂ ਮਿਲੀ ਤੈਨੂੰ ਇਹ ਪਲੇਟ? ਇਹ ਤੇ ਸਾਡੀ ਨਾ ਮਹੀਨੇ 2 ਮਹੀਨੇ ਹੋ ਗਏ ਨੀ ਦੀਦੀ, ਮੈਂ ਕਿਤੇ ਇੱਟਣ ਛਿੱਟਣ ਹੋ ਗਈਆਂ ਨਾ।
ਲੱਭ ਲੱਭ ਕੇ ਹਾਰ ਹੋ ਗਏ ਅਸੀਂ।
ਨਹੀਂ ਨਹੀਂ, ਥੋੜੇ ਦਿਨ ਪਹਿਲਾਂ ਹੀ ਗਈ ਆ। ਗੋਰਾ ਵੀ ਕਈ ਵਾਰੀ ਚੌਲ ਚਾਲ ਪਾ ਕੇ ਲੈ ਜਾਂਦਾ ਨਾ ਖਾਣ ਨੂੰ, ਤੇ ਥੱਲੇ ਨਾਂ ਲਿਖਿਆ ਸੀ ਜੋਬਨ ਦਾ, ਤੇ ਮੈਂ ਤੇ ਮੁੜ ਕੇ ਅੱਜ ਦਿੰਨੀ ਕੱਲ ਦਿੰਨੀ, ਉਹ ਦੋ ਤਿੰਨ ਦਿਨ ਹੋਏ ਆਇਆ ਨਹੀਂ ਗਿਆ।
ਥੋੜੇ ਦਿਨ ਪਹਿਲਾਂ ਤੇਰੇ ਘਰ ਕਦੋਂ ਚਲ ਗਈ? ਇਹਨੂੰ 2 ਮਹੀਨੇ ਹੋਏ ਗਵਾਚੀ ਨੂੰ, ਤੇ ਅਸੀਂ ਨੌ ਸੱਸ ਔਂਤਰੇ ਇੱਟਣ ਛਿੱਟਣ ਹੋ ਗਈਆਂ ਲੱਭਦੀਆਂ ਹੈ। ਇਹ ਤੇਰੇ ਘਰ ਕਿਦਾਂ ਚਲ ਗਈ? ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਮੇਰੇ ਘਰ ਭਾਂਡਾ ਜਾਂ ਤੁਹਾਡਾ ਆਉਂਦਾ ਵਾ ਜਾਂ ਉਹ ਪਰਲੇ ਗਵਾਂਢੀਆਂ ਦਾ ਆਉਂਦਾ ਵਾ, ਹੋਰ ਤੇ ਕਦੀ ਇਹਦਾ ਆਇਆ ਨਹੀਂ।
ਨਹੀਂ ਸੱਚ ਮੰਮੀ, ਮੇਰਾ ਦਿਮਾਗ ਕੰਮ ਕਰਨ ਡਿਆ ਵੀ ਇੱਕ ਵਾਰੀ ਮੂੰਗਰੇ ਲੈਣ ਆਈ ਸੀ ਤੇ ਮੈਂ ਆਖਿਆ ਇਹ ਆਪਣਾ ਸ਼ਿਕੂ ਲੈ ਆ, ਤੇ ਕਹਿੰਦੀ ਸੀ ਕੋਈ ਪਲੇਟ ਹੀ ਦੇ ਦੋ। ਹਾਏ, ਉਹਦੇ ਘਰ ਹੀ ਉਦੋਂ ਦੀ।
ਸਾਡੇ ਏਦਾਂ ਹੀ ਭਾਂਡੇ ਗਵਾਚੇ ਆ, ਸਾਨੂੰ ਚੇਤਾ ਨਹੀਂ ਰਹਿੰਦਾ, ਲੋਕੀ ਦਿੰਦੀਆਂ ਨਹੀਂ।
ਚੱਲ ਛੱਡੋ, ਆ ਕੀ ਹੋਇਆ ਲੱਤ ਤੇ?
ਹਾਏ, ਨਹੀਂ ਇਹ ਕੀ ਹੋਣਾ ਈ, ਇਹ ਤੇ ਨਾ ਹੀ ਪੁੱਛ ਤੇ ਚੰਗਾ ਵਾ।
ਕੀ ਦਸੀਏ ਪਛੋ ਡਿੱਕਾ।
ਨਹੀਂ, ਚੁੱਪ ਕਰ ਮਾਤਾ।
ਹਾਏ।
ਉਹ ਕੁੱਤਾ ਜਿਹਾ ਨਿੱਕਾ ਜਿਹਾ ਗੌਰਵ ਦੇ ਗਿਆ ਸਾਨੂੰ, ਉਹਨੂੰ ਕਿਤੇ ਰੋਟੀ ਪਾਉਣ ਲੱਗੀ ਸੀ ਤੇ ਉਹਨੇ ਇਹਦੀ ਨਾ ਲੋਕੀ ਆਂਦੇ ਹੁੰਦੇ ਝੱਗਾ ਜਿਹਾ ਖਿੱਚ ਲਿਆ ਤੇ ਮਾਤਾ ਭੈਣੇ ਉਹ ਅੜ ਗਈ, ਡਰ ਗਈ ਕੁੱਤੇ ਤੋਂ, ਉਹ ਪੌੜੀਆਂ 'ਚ ਡਿੱਗ ਗਈ ਉਹ। ਤੇ ਜਦੋਂ ਇਹਨੂੰ ਮੈਂ ਫੜਨ ਲੱਗੀ ਤੇ ਮੇਰੀ ਬਾਂਹ ਤੇ ਭਾਰ ਪੈ ਗਿਆ।
ਲੈ, ਇੰਨਾ ਕੁ ਕੁੱਤਾ ਤੇ ਦੋਵੇਂ ਫੱਟੜ ਕਰ ਦਿੱਤੀਆਂ ਉਹਨੇ।
ਉਹਨੇ ਕੀ
ਆਉਣ ਡਈ ਸੀ ਉੱਤੋਂ, ਉਹ ਨੱਠ ਕੇ ਗਾੜੀ ਆ ਗਿਆ।
ਆਪ ਤੇ ਮੰਜੇ ਚੜ੍ਹ ਚੜ੍ਹ ਬੈਠੀਆਂ, ਕੁੜੀ ਵਿਚਾਰੀ ਨੂੰ ਕੰਮ ਨੂੰ ਲਾਇਆ।
ਉਹਦੇ ਅੱਗੇ ਅਸੀਂ ਡਈਆਂ ਕਹਿਣ ਵੀ ਇਹਦੇ ਕਰਮ ਮਾਰੇ ਵਿਚਾਰੀ ਦੇ।
ਮਾੜੇ।
ਆ ਹੁਣ ਝਰੀਟਾਂ ਜਿਹੀਆਂ ਲੱਗ ਗਈਆਂ ਸੀ ਉਹਦੀਆਂ, ਉਹ ਕੀ ਕਹਿੰਦੇ ਇੱਟਾਂ।
ਮੈਨੂੰ ਤਾਂ ਪ੍ਰੀਤ ਕਿਤੇ ਅੱਗੇ ਤੇ ਮਾੜਾ ਮੋਟਾ, ਹੁਣ ਰਾਤ ਦਾ ਇੰਨਾ ਕੜਾਹ ਚੜ ਗਿਆ।
ਸੱਦਿਆ ਵਾ ਆਟੋ ਵਾਲੇ ਨੂੰ, ਚੱਲੀਆਂ ਅਸੀਂ।
ਹਾਏ।
ਮੈਂ ਦਵਾਈ ਲੈ ਆਈਏ।
ਇਹ ਤਾਂ ਤਿੰਨਾਂ ਥਾਵਾਂ ਤਿੰਨਾਂ ਥਾਵਾਂ ਤੇ
ਹਾਏ ਹਾਏ। ਹਾਏ, ਨਾ ਛੇੜਨੀ।
ਸੱਟ ਪੁੱਛ ਕੇ ਵੇਖ ਕੇ ਲੱਗਣੀ ਵੀ ਕਿੱਥੇ ਕਿੱਥੇ ਲੱਗਣੀ। ਉਹ ਜਦੋਂ ਇੱਕ ਰੇਟ ਤੋਂ ਆਈ ਤੇ ਦੂਜੀ ਤੇ ਲੱਗ ਗਈ, ਦੂਜੀ ਤੇ ਆਈ ਤੀਜੀ ਤੇ।
ਦਿਨਾਂ 'ਚ ਫਰਕ ਵਾ ਧੀਏ ਸਾਡੇ।
ਨਹੀਂ, ਆਹ ਕੀ ਵਿੱਚ ਇਹਦੇ ਮੈਨੂੰ ਸਮਝ ਨਹੀਂ ਆਉਂਦੀ।
ਇਹ ਵੀ ਦੱਸਨੀ ਆ, ਇਹ ਵੀ ਦੱਸਨੀ ਆ। ਇਹ ਪਤਾ ਨਹੀਂ ਕਿਹੜੀ ਨਖੱਤੀ ਦਾ ਬੇੜਾ ਬੈਠਾ ਈ ਉਹ, ਕਿਹੜੀ ਔਂਤਰੀ ਰਾਤ ਉੱਥੇ ਖੇ ਖਾਣ ਆਈ ਬੂਹੇ ਤੇ ਗਾੜੀ,
ਹਾਏ
ਓਏ
ਜਾਦੂ ਟੂਣੇ ਕਰਦੀਆਂ ਫਿਰਦੀਆਂ ਵੇ। ਨਿੰਬੂ ਤੇਰੇ ਵਿੱਚ ਗਵਾਚ ਗਿਆ ਈ, ਪੰਜ ਮਿਰਚਾਂ, ਸੰਧੂਰ, ਲਟਰ ਪਟਰ, ਮੈਂ ਤੇ ਆਨੀ ਭਰ ਕੇ ਬੇੜਾ ਡੁੱਬੇ ਜਿਹੜੀ
ਹਾਂ,
ਓਹੋ, ਮੇਰੀ ਗੱਲ
ਹੈਗੀ ਆ।
ਇਹ ਗਾਲਾਂ ਨੀ ਛਡਾਣੀਆਂ ਕੱਢੀ ਦੀਆਂ।
ਸੁਣ, ਗਾਲਾਂ ਨਹੀਂ ਕੱਢੀ ਦੀਆਂ।
ਕਿਉਂ ਨੀ ਕੱਢੀ ਦੀਆਂ?
ਹਾਏ
ਪਤਾ ਲੱਗੇ ਸੀ ਕੌਣ, ਮੈਂ ਤਾਂ ਉਹਦੇ ਜੁੰਡੇ ਭਵਾ ਕੇ ਆਵਾਂ ਇੱਕ ਵਾਰੀ ਫੜ ਕੇ।
ਲੈ ਮਾਤਾ, ਨਹੀਂ ਗਾਲਾਂ ਕੱਢੀ ਦੀਆਂ, ਮੇਰੀ ਸੁਣ ਗੱਲ, ਨਹੀਂ ਗਾਲਾਂ ਦਿੰਦੇ, ਕਿਉਂ ਕੱਢਣੀਆਂ ਵਾ?
ਆਹੋ, ਕਿਉਂ ਕੱਢਣੀਆਂ ਵਾ? ਮੇਰੇ ਬੂਹੇ ਗਾੜੀ ਜੇ ਕੀਤਾ, ਜਿੱਦਾਂ ਤੇਰੇ ਗਾੜੀ ਕੀਤਾ ਨਾ।
ਛਡਾਣਾ ਕਿਸੇ ਨੂੰ ਨੀ ਮੇਰੀ ਧੀਏ ਗੱਲ ਸੁਣ ਪ੍ਰੀਤ, ਮੇਰੀ ਧੀਏ ਗੱਲ ਸੁਣ, ਕਿਸੇ ਨੂੰ ਕੱਢੀ ਤਾਂ ਆਪਣੇ ਘਰੇ ਪੈਂਦੀਆਂ, ਗਾਲ ਨੀ ਕੱਢੀ ਦੀ।
ਮੈਂ ਆਨੀ ਆ ਜਿੰਨੇ ਮੇਰੇ ਤੇ ਕੀਤਾ ਉਹਦੇ ਘਰ ਪਵੇ, ਉਹਦੇ ਘਰ ਪਵੇ ਤੇ ਭਰ ਕੇ ਪਵੇ, ਪਤਾ ਲੱਗੇ।
ਓ ਨੀ ਚੁੱਪ ਕਰੋ, ਨੀ ਚੁੱਪ ਕਰੋ, ਸਮਝ ਆ ਗਈ ਮਾਤਾ, ਚੁੱਪ ਕਰ, ਢਿੱਲਾ ਹੀ ਦੇਈ ਜਾਨੀ, ਸਮਝ ਆ ਗਈ ਮੈਨੂੰ ਸਾਰੀ।
ਹਾਏ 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 ਹਾਂ
ਹਾਏ ਹਾਏ, ਏਡੀ ਦੁਨੀਆ ਅੰਤਰੀ ਕਿਤੇ ਮੈਨੂੰ ਆਨੀ ਗਾਲਾਂ ਕਰਦੀ।
ਹਾਏ
ਮੇਰੀ ਜਗ੍ਹਾ ਤੇ ਤੂੰ ਹੁੰਦੀ ਨਾ ਤੇ ਤੂੰ ਘਰ ਤੱਕ ਪਹੁੰਚ ਜਾਣਾ ਸੀ।
ਹਾਏ।
ਮੈਨੂੰ ਪਤਾ ਲੱਗੇ ਸਹੀ ਇੱਕ ਵਾਰੀ ਵੀ ਇਹ ਗੰਦੀ ਕਰਤੂਤ ਕੀਤੀ ਕਿੰਨੇ ਆ। ਵੇਖੀ ਮੈਂ ਫੇਰ ਕਿੱਦਾਂ ਨੇਰੀਆਂ ਲਿਆਉਣੀ ਤੇ ਪਿੰਡ 'ਚ ਰਹਿਣ ਜੋਗੀਆਂ ਨਹੀਂ ਰਹਿਣ ਦੇਣਾ। ਹੱਦ ਹੋ ਗਈ ਆ, ਲੋਕੀ ਪਤਾ ਨਹੀਂ ਕਿੱਥੇ ਭੁੱਲੇ ਭਟਕੇ ਫਿਰਨ ਡਏ ਆ।
ਨੀ ਦਵਿੰਦਰ, ਕਿਹੜੇ ਕੰਮਾਂ 'ਚ ਪੈ ਗਈ? ਉਹਨੂੰ ਦਾਲ ਦੇ ਧਰੇ ਹਾਂ ਤਾਂ ਖੋਹ ਪੈਣ ਡਈ ਆ, ਦਵਾਈ ਖਾਣੀ ਆ।
ਨੀ ਸੁੱਖ ਆ ਵਾ ਆ ਪੁੱਤ, ਦਾਲ ਧਰ,
ਹਾਏ ਹਾਏ
ਗੁੱਸਾ ਮੈਨੂੰ ਇੰਨਾ ਹੀ ਨਾ ਜੀ ਤੇ ਕਰਦਾ ਸੀ ਲਾਗੋ ਲਾਗੋ ਚਾਰ ਘਰ ਇਕੱਠੇ ਕਰਾਂ ਤੇ ਜਿਹਦੀ
ਹਾਏ,
ਦਾਲ ਬਣਾ ਲਾ ਪੁੱਤ।
ਪਲੇਟ ਹੈਗੀ ਮੂੰਹ ਕਾਲਾ ਕਰਕੇ ਆਵਾਂ ਦੱਬ ਕੇ ਇੱਕ ਵਾਰੀ।
ਬਣਾ ਦਵਾਈ ਖਾਣੀ, ਖੋਹ ਪੈਣ ਡਈ ਜਾ।
ਵੇ ਆਂਟੀ ਤੇਰੀ ਕੀ ਦੱਸਣ ਡਈ ਏ?
ਹੋਣਾ ਕੀ ਆ, ਆ ਪਤਾ ਨਹੀਂ ਕਿਹੜੀ ਕੰਜਰੀ ਮਰੀ ਮੇਰੇ ਬੂਹੇ ਤੇ ਗਾੜੀ ਰਾਤ।
ਹਾਏ
ਇੱਕ ਵਾਰੀ ਮੇਰੇ ਹੱਥ ਜੇ ਜੁੰਡੇ ਘੁਮਾ ਕੇ ਨਾ ਮੈਂ ਰੱਖੇ ਤੇ ਗੱਲ ਕਰੀ।
ਹਾਏ ਹਾਏ ਹਾਏ, ਨੀ ਇੰਨਾ ਨਹੀਂ ਗੁਰੂ ਕ੍ਰੋਧ ਚਾਹੀਦਾ।
ਕਿਉਂ ਨੀ ਕਰਾਉਣਾ ਚਾਹੀਦਾ?
ਹਾਂ
ਇਹ ਮੇਰਾ ਘਰ ਹੀ ਨਾ, ਤੇਰੇ ਘਰ ਕੀਤਾ ਹੁੰਦਾ ਨਾ ਕੋਈ ਜਾਦੂ ਟੂਣਾ, ਪਿੰਡ ਇਕੱਠਾ ਕਰ ਲੈਣਾ ਸੀ ਤੂੰ ਸਾਨੂੰ।
ਹਾਏ ਹਾਏ, ਨੀ ਮੇਰੀ ਗੱਲ ਸੁਣ, ਸਾਨੂੰ ਵੀ ਜਾਦੂ ਟੂਣਿਆਂ ਨੇ ਜਾਪਦਾ ਸੁੱਟਿਆ ਈ ਓ।
ਆ ਮਾਰਿਆ ਵੇ, ਸਾਡੇ ਤੇ ਘਰ ਆ ਭਰ ਭਰ ਪੈਣ ਡਈ ਆ।
ਹਾਏ ਹਾਏ ਹਾਏ,
ਏਦਾਂ ਹੀ ਹੁੰਦਾ ਵਾ, ਜਿੱਦਾਂ ਦੀਆਂ ਕਰਤੂਤਾਂ ਕਰਨੀਆਂ ਓਦਾਂ ਦੀਆਂ ਹੀ ਹੁੰਦੀਆਂ ਹੁੰਦੀਆਂ ਵਾ।
ਉਹ ਨੀ ਕੀ ਕਰਦੀ ਆ?
ਹਾਂ, ਤੇ ਆ ਵੇਖ ਲੈ ਫਿਰ, ਆ ਵੇਖ ਲੈ, ਪਲੇਟ
ਕੀ ਕਰੀ ਜਾਨੀ ਆ? ਮੇਰੀ ਗੱਲ ਸੁਣ।
ਵੇਖ ਲਾ ਕਿਸੇ ਦੀ ਪਲੇਟ,
ਵੀ ਆਪਣੀ, ਸਮਾਨ ਵੀ ਆਪਣਾ ਸਾਰਾ।
ਆਹੋ
ਕਿਸੇ ਦੀ ਗੱਲ ਤੇ ਸਾਨੂੰ ਵੀ ਵਿੱਚੇ ਲਿਆ ਨਾ ਇਹਨੇ।
ਤੁਹਾਡੀ ਪਲੇਟ ਵਾ ਤੁਹਾਡੀ,
ਨੀ ਆਹ ਉਹ ਤੇ ਕੁੰਡੀ ਆ ਪਲੇਟ ਤੇ ਸਾਡੀ ਮੈਂ ਮੰਨਦੀ ਨੀ ਆ। ਬਹਿ ਜੇ ਬੇੜਾ ਗਵੰਡਣ ਦਾ, ਇਹਨੇ ਖੱਤੀ ਨੇ ਪਲੇਟ ਪਲੇਟ
ਉਹਦਾ ਕਿ ਬਹਿ ਜੇ ਵੱਖੀਓ।
ਨੀ ਮੂੰਗਰੇ ਪਾ ਕੇ ਖੜੇ, ਸਾਡੀ ਵੀ ਸੁਣ ਲਾ।
ਆਈ ਉਹਦੇ ਘਰੋਂ, ਮੁੰਗਰੇ ਪਾ ਕੇ ਖੜੀ ਆ ਤੇ ਬਹਾਨੇ ਨਾਲ ਦਿੱਤੀ ਨੀ ਆ ਵੀ ਮੈਂ ਕੁਛ ਕਰੂੰਗੀ ਪ੍ਰੀਤ ਦੇ ਬੂਹੇ ਗਾੜੀ ਤੇ ਨਾ ਲੱਗੂ ਇਹਨਾਂ ਦਾ।
ਹਾਏ
ਨੀ ਲੋਕ ਸਾਨੂੰ ਅੱਗੇ ਨੀ ਵੇਖਣਾ ਪਸੰਦ, ਅਸੀਂ ਕਿੱਥੇ ਇਹੋ ਜਿਹੇ ਕੰਮ ਕਰਦੀਆਂ, ਅਸੀਂ ਕਿਤੇ
ਹਾਏ, ਸਾਨੂੰ ਤੇ ਅੱਗੇ ਬਦਦੁਆਈਆਂ ਲੋਕਾਂ ਦੀਆਂ ਲੱਗੀਆਂ ਵਾ। ਹਾਏ
ਮੈਂ ਤੇ ਆਨੀ ਆ ਜਿਹੜੇ ਬਾਬਿਆਂ ਦੇ ਤੁਰੀਆਂ ਫਿਰਦੀਆਂ ਵਾ ਨਾ,
ਜਾਂਦੀਆਂ।
ਹਾਏ
ਮਹਾਰਾਜ ਉਹਨਾਂ ਦੀ ਕਦੀ ਪੂਰੀ ਨਾ ਪਵੇ ਕੋਈ, ਜਿਹੜੀ ਹੱਕ
ਹਾਏ ਹਾਏ
ਹਾਏ ਨੀ
ਦੀ ਪੈਣ ਵਾਲੀ ਉਹ ਵੀ ਨਾ ਪਵੇ।
ਹਾਏ, ਚੁੱਪ ਕਰ।
ਇਹੋ ਹੀ ਇਹਨੂੰ ਕੱਢ ਗਾਲਾਂ। ਅਸੀਂ ਤੇ ਕਿਤੇ ਭੈਣੇ ਕਿਤੇ ਆਂਦੇ ਹੁੰਦੇ ਆ ਕਿਤੇ ਅੱਗੇ ਧੀ ਨਾ ਪੁੱਤ ਗਰੀਬਾਂ ਦੇ, ਅਸੀਂ ਤੇ ਕਿਤੇ ਇਹੋ ਜਿਹੇ ਨੇ ਦਲੀਜਾ ਨਾ ਟੱਪੀਏ ਕਰਨ ਕਰਾਉਣ ਵਾਲੇ ਦੀਆਂ।
ਹਾਏ, ਕਰਨ ਵਾਲਾ ਕੋਈ ਤੇ ਭਰਨ ਵਾਲਾ ਕੋਈ।
ਕੋਈ ਗੱਲ ਨਹੀਂ, ਉਹਨੂੰ ਵੀ ਪੁੱਛ ਲੂੰਗੀ,
ਹਾਏ,
ਹੈਂ, ਪਲੇਟ ਲੈ ਜਾ, ਅਸੀਂ ਨੀ ਰੱਖਣੀ ਹੁਣ ਜਾਦੂ ਟੂਣੇ।
ਉਹਨੂੰ ਵੀ ਪੁੱਛ ਲੂੰਗੀ। ਆਹ ਨਹੀਂ ਨਹੀਂ, ਪਲੇਟ ਤੁਹਾਡੀ ਰੱਖਣੀ ਕਿਉਂ ਨਹੀਂ ਆ?
ਨੀ ਆਪਣੀ ਆ, ਆਪਣੀ ਰੱਖ ਤੂੰ, ਆ ਮਿਰਚਾਂ ਸੁੱਟ ਪਰਾਂ।
ਅਸੀਂ ਨਹੀਂ ਸਮਝਦੇ ਜਾਦੂ ਟੂਣਿਆਂ ਨੂੰ।
ਹਾਂ ਗਰਕ ਜਾਣੇ ਨੇ ਜਿਹੜੇ ਨੇ ਮਿਰਚਾਂ ਕਿਤੇ ਉਹਨੂੰ ਦੇ ਆ।
ਆ ਲੈ ਜਾ ਭੈਣਾ ਆਪਣੇ ਘਰ
ਆਹੋ ਅਸੀਂ
ਕੀ ਪਤਾ ਕਿਹਦਾ ਬੇੜਾ ਬੈਠਾ ਵਾ।
ਮਿਰਚਾਂ।
ਲੈ
ਹਾਏ,
ਰਿੰਨ ਕੇ ਸਬਜ਼ੀ ਪਾ ਕੇ ਖਾਓ, ਐ ਨਹੀਂ ਇਹਨਾਂ ਤੇ ਇਹਨਾਂ ਕੋਲ ਨੀ ਕੁਛ ਵੀ ਹੈਗਾ।
ਨੀ ਗਾ
ਆਵੇ ਸਾਡੀ ਪਲੇਟ ਇਹਨਾਂ ਖੜੀ ਮੂੰਗਰੇ ਪਾ
ਆਹ।
ਨਹੀਂ ਗਰਕ ਜਾਣੀ ਸਾਨੂੰ ਮਰਵਾਉਣਾ ਚਾਹੁੰਦੀ ਉਹ ਜਾਵੇ ਹੁਣ ਸਾਡੇ ਵੱਲ।
ਕੇ, ਜਾਦੂ ਟੂਣਾ ਵੀ ਸਾਡੀ ਪਲੇਟ 'ਚ।
ਗੱਲ ਸੁਣ, ਸਿੱਧਾ ਸ਼ੱਕ ਹੀ ਹਟ ਕੇ ਕਰਨ ਡਈ ਆ, ਦੇਖਿਆ ਜੁੰਡੀਆਂ ਘਮਾਊ ਫੜ ਕੇ।
ਹਾਏ
ਹਾਏ ਹਾਏ, ਨੀ ਤੇਰਾ ਕਿਤੇ ਬਹਿ ਜੇ ਬੜਾ ਤੈਨੂੰ ਲੱਗ ਜੇ ਪਤਾ ਵੀ ਧੀ ਪੁੱਤ ਨੀ ਜਿਹਦੇ ਅੰਦਰ ਕਿੱਦਾਂ ਖੂਹੀ ਚਾਲ ਪਾਉਂਦੀਆਂ ਫਿਰਦੀਆਂ।
ਹਾਏ ਹਾਏ, ਸਾਨੂੰ ਸਤਾਉਣ ਵਾਲੀਆਂ, ਤੁਹਾਨੂੰ ਕੁਛ ਨੀ ਬਣਨਾ ਤੁਹਾਡਾ। ਹਾਏ
ਸ਼ੁਕਰ ਕਰ ਮਾਏ, ਆ ਮੇਰਾ ਦਿਮਾਗ ਮੌਕੇ ਤੇ ਕੰਮ ਕਰ ਗਿਆ ਵੀ ਮੈਂ ਕਹਿਤਾ ਵੀ ਥਾਲੀ ਸਾਡੀ ਆ, ਨਾਂ ਲਿਖਿਆ ਵਾ। ਤੇ ਜੇ ਕਿਤੇ ਨਾ ਹੁੰਦੀ ਤੇ ਕਿਤੇ ਇਹਨੇ ਤੇ ਆਂਢ ਗੁਆਂਢ ਇਕੱਠਾ ਕਰ ਲੈਣਾ ਸੀ। ਮੈਨੂੰ ਹੁਣ ਇਹ ਟੈਨਸ਼ਨ ਪਈ ਆ ਵੀ ਜੇ ਕਿਤੇ ਇਹ ਗੁਆਂਢ ਨਾਲ ਚਲ ਗਈ ਤੇ ਉਹਨੇ ਕਿਹਾ ਵੀ ਥਾਲੀ ਸਾਡੇ ਘਰ ਆਈ ਨਹੀਂ ਸੀ ਤੇ ਕੀ ਕਵਾਂਗੇ? ਉਹਨੇ ਤੇ ਆ ਜਾਣਾ, ਉਹਦੀ ਤੇ ਜ਼ਬਾਨ ਵੀ ਐਡੀ ਆ, ਲਾਮਾ ਦੇਣਾ ਇੱਥੇ।
ਹਾਏ ਨੀ, ਅਸੀਂ ਤਾਂ ਮੂੰਗਰੇ ਆਖਿਆ ਪਾ ਕੇ ਖੜੀ, ਉਹਨੇ ਵੀ ਆ ਜਾਣਾ, ਉਹਨੇ ਵੀ ਸਾਡੀ ਧੀ ਭੈਣ ਇੱਕ ਕਰ ਜਾਣੀ।
ਮੈਂ ਤੇ ਨਹੀਂ ਨਿਕਲ ਜੀਏ ਦਵਾਈ ਲੈਣ, ਸੁੱਖ ਨੂੰ ਆਖਾਂਗੇ ਕੁੰਡੀ ਲਾ ਕੇ ਤੇ ਕੋਠੇ ਤੇ ਬਹਿ ਜਾ।
ਹਾਏ, ਉਹਨੂੰ ਕਰ ਪੱਪੀ ਨੂੰ ਫੋਨ।
ਪੱਪੀ ਨੂੰ ਲਾਉਣੀ ਆ।
ਆਹੋ।
ਅਜੇ ਵੇ ਲੈ ਜਾ ਸਾਨੂੰ ਭਰਾਵਾ, ਸਾਨੂੰ ਟੀਕੇ ਲਵਾ ਲਿਆ, 24 ਘੰਟਿਆਂ ਚ ਲੱਗਦਾ ਹੀ ਉਹ।
ਲਾ ਲਾ ਦਾ ਫੋਨ ਉਹਨਾਂ, ਛੇਤੀ ਤੋਂ ਛੇਤੀ ਆ ਜਾ, ਮੰਮੀ ਤੇ ਜਿਆਦੀ ਡਰਦੀ ਏ।
ਮੁੜ ਕੇ ਇਹਦੇ ਬੰਦਾ ਹਲਕਾਇਆ ਵੀ ਹੋ ਜਾਂਦਾ, ਮੈਨੂੰ ਤਾਂ ਟੈਨਸ਼ਨ ਪਈ, ਥਾਲੀ ਅੰਦਰ ਲੈ ਜਾ।
ਜਾ ਵੇਲਾ ਟਲ ਜੂਗਾ।
ਨਹੀਂ ਸੁੱਖ, ਨੀ ਫੋਨ ਫੜਾ ਇੱਧਰ, ਮੈਂ ਪੱਪੀ ਨੂੰ ਲਾਵਾਂ।
ਹਾਂਜੀ ਦੀਦੀ। ਹੈਂ, ਉਹ ਕੌਣ ਆ ਪੱਪੀ?
ਨਹੀਂ
ਆ ਕਿਦਾਂ ਦੇ ਗੰਦੇ ਗੰਦੇ ਜਿਹੇ ਇਸ਼ਾਰੇ ਕਰਨ ਡਈ।
ਨੀ ਇਹਦਾ ਗਰਕ ਜਾਣੇ ਦਾ ਨਾਂ ਹੀ ਪੱਪੀ ਆ। ਮੇਰੀ ਗੱਲ ਸੁਣਾ, ਟੀਕੇ ਲਵਾ ਕੇ ਆਈਏ ਕਿਤੇ 24 ਘੰਟਿਆਂ ਚ ਆਂਦੇ ਲੱਗਦੇ ਟੀਕੇ, ਤੇ ਮਾਤਾ ਤੇ ਜ਼ਿਆਦਾ ਤੜਫਣ ਡਈ ਆ। ਮੁੜ ਕੇ ਹੋਰ ਨਾ ਤੈਨੂੰ ਵੱਢਿਆ ਹੋਵੇ ਅਸੀਂ ਦੋਵਾਂ ਨੇ। ਹਾਂ,
ਮੈਨੂੰ ਵੱਢਣ ਦਾ ਤੇ ਪਤਾ ਨਹੀਂ, ਪਰ ਤੁਹਾਨੂੰ ਗੁਆਂਢੀਆਂ ਨੇ ਵੱਢ ਛੱਡਣਾ ਜਿੱਦਾਂ ਦੇ ਆਉਂਦੇ ਚੜ ਚੜ ਕੇ।
ਉਹ ਤੇ ਮੈਂ ਅੱਗੇ ਡਈ ਰੋਣੇ ਰੋਣ ਵੀ ਕੁੜੀ ਸੱਦੀ ਸੀ ਵਿਚਾਰੀ ਵੀ ਚੱਲ 4 ਦਿਨ ਘੁੰਮੂ ਫਿਰੂ ਕਿਤੇ ਘੁਮਾਊਂਗੀ, ਸੂਟ ਬਣਾ ਕੇ ਲਿਆ ਕੇ ਦਊਂ, ਤੇ ਮੈਂ ਤੇ ਆਪਣੇ ਸਿਆਪੇ ਪਾ ਕੇ ਬੈਠੀ ਆ। ਫੜਾ ਫੋਨ ਫੜਾ ਲਾਵਾਂ।
ਨਹੀਂ, ਮੇਰੀ ਗੱਲ ਸੁਣ, ਫੋਨ ਤੇ ਲਾ ਲਿਓ, ਤੁਹਾਨੂੰ ਡਰ ਨਹੀਂ ਆਉਂਦਾ ਜਦੋਂ ਇਦਾਂ ਚੜੇ ਘੋੜੇ ਸਵਾਰ ਆਉਂਦੀਆਂ? ਤੁਸੀਂ ਇਦਾਂ ਦੇ ਕੰਮ ਕਰਦੇ ਕਿਉਂ ਹੁੰਦੇ ਜੇ ਵੀ ਜਿਹੜੇ ਲੋਕੀ ਤੁਹਾਨੂੰ ਆਣ ਕੇ ਗੱਲਾਂ ਕਰਨ?
ਨੀ ਭੈਣ ਤੇਰੀ ਆ ਨਿੱਕੇ ਨਿੱਕੇ ਮੋਟੇ ਮੋਟੇ ਕੰਮਾਂ ਤੋਂ ਨਹੀਂ ਡਰਦੀ, ਬਥੇਰੇ ਪੁੱਠੇ ਸਿੱਧੇ ਕੀਤੇ, ਤੂੰ ਐਵੇਂ ਨਾ ਕਰਿਆ ਕਰ ਇਹ ਗਵਾਂਢਣੋਂ।
ਬਸ ਸਿੱਧਾ ਨਾ ਕਰੀ ਜ਼ਿੰਦਗੀ 'ਚ ਕਦੇ, ਨਾ ਪਿੱਛੇ ਕੀਤਾ ਸੀ ਕਦੇ ਤੇ ਨਾ ਹੁਣ ਇੱਥੇ।
ਲੈ ਇਹਦੀ ਲੁਤਰੀ ਵੇਲਾ ਕਿੱਦਾਂ ਚੱਲਦੀ ਆ। ਭੈਣ ਦਾ ਸੋਚਦੀ ਨੀ ਵੀ ਕਿਤੇ ਮੇਰਾ ਵੀ ਭਤੀਆ ਭਤੀ ਹੋ ਤੇ ਮੈਂ ਖੜਾਵਾਂ।
ਲੈ ਫੜ।
98790।
ਇਹ ਅਗਲੇ ਨੂੰ ਤਾਂ ਸ਼ਦਾਈ ਸਮਝਦੀਆਂ ਵਾਂ।
ਕੁਛ ਮੰਨੀਆਂ?
ਕਿੱਥੇ ਮੰਨੀਆਂ? ਉਹ ਤਾਂ ਮੈਨੂੰ ਕੋਈ ਚੀਚੀਆਂ ਚੜ੍ਹਨ ਡਈਆਂ, ਐਡੀਆਂ ਚਲਾਕਾਂ ਵਾ ਨਾ ਕਿਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ।
ਹਾਂ,
ਕਹਿੰਦੀਆਂ ਸਾਡੀ ਤੇ ਪਲੇਟ ਨਾ ਮਹੀਨਾ ਹੋਇਆ ਲੱਭਣ ਨੀ ਡਈ, ਗੁਆਂਢੀਆਂ ਦੇ ਘਰ ਗਈ ਸੀ, ਉਹਨਾਂ ਦੇ ਕੰਮ ਹੀ ਵੇਖ ਗੱਲ ਕਿੱਧਰ ਨੂੰ ਘੁਮਾਤੀ।
ਇਹ ਕਿਹੜੀ ਗੱਲ, ਤੂੰ ਗੁਆਂਢੀਆਂ ਦੇ ਘਰ ਚਲ ਜਾ, ਜਾ ਕੇ ਤੂੰ ਵੇਖਿਆ ਉਧਰ ਜਾ ਕੇ।
ਗੱਲ ਤੇ ਮੰਮੀ ਤੁਹਾਡੀ ਵੀ ਠੀਕ ਆ, ਜੇ ਉਹਨਾਂ ਦਾ ਨਾਂ ਲੈਂਦੀਆਂ ਵੀ ਮਹੀਨਾ ਹੋਇਆ ਪਲੇਟ ਉਹਨਾਂ ਦੇ ਘਰ ਗਈ ਆ, ਜਦੋਂ ਇਹਨਾਂ ਦਾ ਨਾਂ ਲਾਇਆ ਉਹਨਾਂ ਨੇ, ਉਹਨਾਂ ਵੱਲ ਕਰਦੀ, ਨਾਲੇ ਉਹ ਜਿੱਦਾਂ ਦੀ ਹੈਗੀ ਇਹਦੀਆਂ ਨੇਰੀਆਂ ਵੇਖੀ ਕਿੱਦਾਂ ਲਿਆਉਂਦੀ ਫੜ ਕੇ।
ਆਹੋ ਆਹੋ ਹਾਂ ਆਹੋ, ਜਾ ਜਾ ਤੂੰ ਲਿਆ ਉਧਰ ਪਤਾ ਕਰਕੇ ਪਲੇਟ।
ਹਾਂ, ਸ਼ਰੇਆਮ ਮਿਰਚਾਂ ਲੂਣ ਹਲਦੀ ਲਾ ਕੇ ਬੈਠੀਆਂ, ਲੱਤ ਤੇ ਤਿੰਨੀ ਥਾਈਂ ਦੰਦ ਲਾਏ ਸ਼ੈਫੀ ਨੇ।
ਆਹੋ, ਸਬੂਤ ਪੂਰਾ।
ਸਬੂਤ ਪੂਰਾ ਹੈ। ਇੱਥੋਂ ਇਹ ਭੱਜੀਆਂ, ਸੈਫੀ ਇਹਨਾਂ ਨੂੰ ਪਈ, ਉਹ ਤੇ ਵਿਚਾਰੇ ਸਾਡੇ ਘਰ ਕਦੀ ਆਏ ਗਏ ਨੀ। ਹੈਂ, ਮੈਂ ਗਵਾਂਢਣ ਨੂੰ ਦੱਸ ਆਉਣਾ, ਮੈਂ ਕਹਿਣਾ ਤੇਰਾ ਨਾਂ ਲੈਣ ਡਈਆਂ ਈ ਓ, ਤੇਰਾ ਨਾਂ ਲੈਣ ਡੇ।
ਹਾਂ ਹਾਂ, ਜਾਦੂ ਟੂਣੇ ਤਾਰ ਦੇਣਗੇ ਇਹਨਾਂ ਨੂੰ, ਤਾਰ ਦੇਣਗੇ ਜਾਦੂ ਟੂਣੇ।
ਮੈਂ ਕਿਹਾ ਪੁੱਛ ਇਹਨਾਂ ਨੂੰ ਜਰਾ ਕੁ ਜਾ ਕੇ। ਵਾਹ, ਇਹਨਾਂ ਨੂੰ ਤਾਰਨਾ, ਇਹਨਾਂ ਨੇ ਹੱਥ ਹੀ ਚੁੱਕੀ ਹੈ। ਬਿਨਾਂ ਬੂਹਾ ਸਾਂਝਾ, ਮੁੰਡਾ ਦਿਨ ਰਾਤ ਉੱਥੇ ਰਹਿੰਦਾ, ਇਹਨਾਂ ਨੇ ਸ਼ਰਮ ਹੀ ਨੀ ਕੀਤੀ ਕੋਈ, ਹੱਦ ਹੀ ਹੋਈ ਕਿਤੇ ਇਹਨਾਂ ਵਾਲੇ।
ਤੂੰ ਪਹੁੰਚ ਉਹਨਾਂ ਦੇ ਘਰ, ਗਵਾਂਢੀਆਂ ਦੇ ਪਹੁੰਚ ਜਾ, ਭੱਜ ਜਾ, ਦੌੜ ਜਾ।
ਆਹ, ਹੁਣ ਤੂੰ ਕਿੱਧਰ ਤੁਰ ਪਿਆ ਵਾ?
ਪਾਪਾ ਵੱਲ ਚੱਲਿਆ ਵਾਂ।
ਪਾਪਾ ਚੱਲਾ ਤੁਰ ਕੇ?
ਆਹੋ।
ਚੱਲ ਸ਼ੁਕਰ ਆ ਤੈਨੂੰ ਵੀ ਕਿਤੇ ਦਿਮਾਗ ਕੰਮ ਕੀਤਾ। ਹੁਣ ਪੱਠੇ ਵਢਾ ਕੇ ਲੈ ਕੇ ਆਵੀਂ, ਤੈਨੂੰ ਦੱਸਿਆ ਹੀ।
ਮਿਰਚਾਂ ਕਰਨੀਆਂ ਹਰੀਆਂ?
ਹੈਂ?
ਮਿਰਚਾਂ ਕਰਨੀਆਂ।
ਉੱਥੇ ਖਾਣੀਆਂ ਰੋਟੀ ਨਾਲ, ਅਚਾਰ ਨਾਲ।
ਤੇ ਰੋਟੀ ਕਿੱਥੇ?
ਰੋਟੀ ਤੁਸੀਂ ਲੈ ਕੇ ਆਉਣੀ ਆ।
ਪਾਪਾ ਨੇ ਕਿਹਾ?
ਨਹੀਂ, ਮੇਰਾ ਜੀ ਕਰਨ ਡਿਆ ਸੀ।
ਚੱਲ ਆਪੇ ਮਿਰਚਾਂ ਵੀ ਨਾਲ ਲੈ ਆਉਂਗੀ, ਹੱਥਾਂ ਨੂੰ ਲੱਗ ਜਾਣਗੀਆਂ ਪੁੱਤ।
ਚੱਲ ਪਾ ਲਿਆ ਜੇ, ਮੈਂ ਲੈ ਜਾਊਂਗਾ।
ਚੱਲ ਜਾ, ਜਾ ਕੇ ਦੌੜ ਜਾ। ਕੱਖ ਨੀ ਹਾਲ ਆ ਮੁੰਡੇ ਦਾ।
ਹਾਂਜੀ ਮੰਮੀ। ਉਹ ਲੈ ਮੰਮੀ, ਮੈਂ ਚੁੰਨੀ ਲੈਣ ਡਈ ਹਾਂ ਆਪਣੇ।
ਉਹ ਆ ਕੇ ਬੂਹੇ 'ਚ ਖਲੋ ਜੂ ਤੇ ਫੇਰ।
ਨਹੀਂ, ਅਜੇ ਨਹੀਂ ਖਲੋਂਦਾ, ਐਡਾ ਵੀ ਨਹੀਂ ਉਹ ਦਲੇਰ। ਉਹਨੇ ਸਵਾਰੀਆਂ ਬਾਬਾ ਜੀ ਦੇ ਜਾਂਦੀ ਰਹਿੰਦੀ ਨਾ ਦੁਨੀਆ। ਬਾਬਾ ਮਤਲਬ ਉਹ ਵੀਰਵਾਰ ਥੋੜੀ ਬਹਿੰਦਾ ਵਾ, ਹਰ ਵਾਰ ਬਹਿੰਦੇ ਰਹਿੰਦੇ ਆ। ਉਹਨਾਂ ਦੇ ਜਿਹੜੇ ਫੜੇ ਫੜੇ ਕੰਮ ਕੱਢਦੇ ਰਹਿੰਦੇ ਆ। ਤੇ ਮੈਂ ਕਹਿਣ ਡਈ ਹਾਂ, ਪੈਸੇ ਤੇ ਮੇਰੇ ਕੋਲ ਥੋੜੇ ਜਿਹੇ ਆ, ਤੇ ਜੇ ਮੈਂ ਜੋਬਨ ਕੋ ਮੰਗੇ, ਉਹਨੇ ਉਹ ਲੜਾਈ ਪਾ ਕੇ ਬਹਿ ਜਾਣਾ ਵੀ ਕਿੱਥੇ ਚੱਲੀਆਂ ਜੇ ਪਹਿਲਾਂ ਤੇ।
ਉਹ ਤਾਂ ਅਸੀਂ ਜਿੱਦਣ ਜਾਈਏ ਉਦਣ ਕਪੱਤ ਪਾ ਦਿੰਦਾ ਤੇ ਪੈਸਿਆਂ ਨਾਲ ਤੇ ਸਭ ਹੋ ਜਾਣਾ ਕੰਮ।
ਪਤਾ ਆ ਜਿਹੜਾ ਸਾਡਾ ਕੰਮ ਕਿਉਂ ਨਹੀਂ ਬਣਿਆ? ਉਦਣ ਮੱਥੇ ਲੱਗ ਗਈ ਸੀ ਗਵਾਂਢਣ। ਹੁਣ ਜਦੋਂ ਵੀ ਅਸੀਂ ਬਾਬਾ ਜੀ ਦੇ ਜਾਣਾ ਨਾ, ਵੇਖ ਪਰਖ ਕੇ।
ਆਂਟੀ, ਹੱਥ ਕਰ।
ਲੈ ਲਿਆ ਲਈ ਮਿਰਚਾਂ ਲੈ ਆ ਮਾਤਾ, ਘਰ ਚੁੱਕ ਲੱਤ ਲਾਵਾਂ। ਹਾਏ ਹਾਏ ਵੇ ਨਖੱਟੂਆ, ਆ ਲੱਲਾ ਨਾਸਾਂ 'ਚ ਲੱਲਾ ਅੰਤਰਿਆ।
ਕਿਉਂ?
ਤੈਨੂੰ ਅਕਲ ਹੈ ਨਹੀਂ ਮਾਸਾ?
ਕਿਉਂ?
ਵੇ ਮੇਰੀ ਗੱਲ ਸੁਣ ਕਿ ਆ ਪਹਿਲਾਂ ਇੱਥੇ ਇੱਥੇ ਲੱਗਦੀਆਂ ਵਾ। ਕੀ ਪਖੰਡ ਕਰਨ ਡਿਆ? ਤੈਨੂੰ ਆਖੀ ਕਿਹੜੀ ਤੇ ਲੈ ਕਿਹੜੀਆਂ ਆਇਆ ਵੇ ਤੂੰ?
ਵੇ ਲਾਲ ਮਿਰਚਾਂ।
ਏਦਾਂ ਲਾ ਨੇ ਤੋੜ ਕੇ ਲਾ।
ਹਾਏ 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 ਵੇ ਮਾਰਨੀ ਮੇਰੀ ਸੱਸ।
ਓਏ ਜਾ ਵੇ ਪਰਾਂ, ਕਿਹੜੇ ਕੰਮਾਂ 'ਚ ਪੈ ਗਿਆ ਤੂੰ ਤੈਨੂੰ।
ਤੇ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਪੀਸੀਆਂ ਲਾਲ ਲੈ ਕੇ ਆਈ।
ਮੰਮੀ ਆਂਦੀ ਇਹੋ ਪਾਉਣੇ ਆਪਾਂ ਸਬਜ਼ੀ 'ਚ, ਲਾਲ ਨਹੀਂ ਪਾਉਣੇ।
ਚੱਲ ਕੋਈ ਨਹੀਂ, ਅੰਦਰ ਰੱਖ, ਸਬਜ਼ੀ 'ਚ ਪਾ ਲਾਂਗੇ।
ਕਮਲਾ ਹੀ ਆ, ਐਵੇਂ ਤਾਂ ਨਹੀਂ ਕਮਲਾ ਕਹਿੰਦੇ ਇਹਨੂੰ।
ਲਾਲ ਚਾਹੀਦੀਆਂ ਸਾਨੂੰ ਲਾਲ।
ਇਹਨਾਂ ਨੂੰ ਰੰਗ ਕਰ ਦਿੰਨੇ ਆ।
ਵੇ ਜਾ ਮੂਰਖਾ, ਪੀਸੀਆਂ।
ਗੱਲ।
ਪੀਸੀਆਂ ਭਰਾਵਾ ਇੱਥੇ ਲਾਉਣੀਆਂ ਅਸੀਂ ਕੀ ਇਹ ਮੁੰਡੇ ਨੇ।
ਪੀਸੀਆਂ ਕਿੱਥੋਂ ਲਿਆਵਾਂ ਮੈਂ? ਸਾਡੇ ਘਰ ਹੈ ਹੀ ਨਹੀਂ ਪੀਸੀਆਂ।
ਕਿਉਂ ਮੈਂ ਤੁਹਾਡੇ ਘਰ ਮਿਰਚਾਂ ਹੀ ਹੈ ਨਹੀਂ ਲਾਲ ਨਖੱਤਿਆ, ਅੱਜ ਹਰੀਆਂ ਚੁੱਕ ਲੈ ਆਵਾਂ।
ਹੁਣ ਏਦਾਂ ਕਰੋ, ਹੁਣ ਇੰਨੀ ਆਪਣੀ ਜਾਨ ਤੇ ਖੇਡ ਕੇ ਮੈਂ ਲੈ ਕੇ ਆਇਆ, ਪਤਾ ਮੈਂ ਫੜਿਆ ਚੱਲਿਆ ਸੀ, ਫਿਰ ਮੈਂ ਕਿਹਾ ਬੰਬੀ ਤੇ ਚੱਲਿਆ ਵਾਂ, ਤੁਹਾਡੇ ਚੱਕਰ ਚ ਹੁਣ ਮੈਨੂੰ ਪੱਠੇ ਵੱਢਣੇ ਪੈਣੇ ਆ।
ਲੈ ਹਾਏ ਹਾਏ ਵੇ ਮਿਰਚਾਂ ਤੋਂ ਫੜਿਆ ਚੱਲਿਆ ਸੀ।
ਆਹੋ।
ਤੇ ਉਹ ਅਗਲੇ ਆਂਦੇ ਪੁੱਛਦੇ ਨਹੀਂ ਕੀ ਕਰਨੀਆਂ।
ਹਾਏ ਹਾਏ, ਤੇਰੇ ਘਰ ਇੰਨੀ ਵੀ ਨਹੀਂ ਚੱਲਦੀ ਤੇਰੀ ਵੀ ਤੂੰ ਚਾਰ ਮਿਰਚਾਂ ਫੜ ਲੀਆਂ।
ਚੱਲਦੀ ਦੀ ਗੱਲ ਨਾ ਕਰ, ਚੱਲਦੀ ਤੇ ਬੜੀ ਆ।
ਓ ਤਾਂ ਹੀ ਮਿਰਚਾਂ ਚੋਰੀ ਲੈ ਕੇ ਆਇਆ।
ਨਹੀਂ ਫਿਰ ਥੋੜਾ ਹੋ ਹੀ ਜਾਂਦਾ ਵਾ ਨਾ, ਘਰੋਂ ਚੀਜ਼ ਲਿਆਉਣੀ ਪੁੱਛ ਗਿੱਛ ਹੁੰਦੀ ਆ।
ਅੱਛਾ।
ਨਾਲੇ ਉਹਦੇ ਸਾਡੇ ਕੈਮਰੇ ਨਹੀਂ ਚੱਲਣ ਡੇ, ਅਸੀਂ ਤੇ ਚੋਰ ਫੜਨੇ ਚੋਰ। ਚੱਲਣ ਵੀ ਡਏ ਆ, ਡਏ ਆ, ਪਤਾ ਕਰ ਮਿਸਤਰੀ ਬੁਲਾਇਆ ਵਾ, ਉਹ ਚ ਆ ਜਾਣਾ ਸਾਰਾ ਕੁਝ।
ਤੂੰ ਕੈਮਰੇ ਲਾਏ ਆ?
ਹਾਂ।
ਹਾਏ, ਕੈਮਰੇ ਲੱਗੇ ਤੁਹਾਡੇ?
ਫੜੇ ਜਾਣੇ ਬੰਦੇ।
ਹਾਂ, ਐ ਝੂਠ ਮਾਰਦਾ ਈ ਓ ਕਿ ਇਹ ਤੁਹਾਡੇ ਘਰ ਤੇ ਅੱਗੇ ਉਦਾਂ ਦੇ ਆ।
ਚੱਲ ਚੱਲ ਕੋਈ ਨਹੀਂ, ਫੜੇ ਜਾਣ।
ਓਦਾਂ ਆਂਟੀ ਵੇਖ ਲਾ, ਅਸੀਂ ਕਿਸੇ ਦਾ ਕੋਈ ਮਾੜਾ ਨਹੀਂ ਕਰਦੇ। ਮੈਂ ਕਹਿੰਦਾ ਉਹਨੂੰ ਕੀੜੇ ਪੈਣੇ ਕੀੜੇ।
ਵੇ ਚੱਲ।
ਝੋਲੀ ਆ ਝੋਲੀ ਮੇਰੀ ਤੇ।
ਆ ਮਾਰ ਕੇ ਇੱਕ ਲਫੜਾ ਦਾੜਾਂ ਜਿਹੀਆਂ ਸਾਰੀਆਂ ਬਾਹਰ ਕੱਢ ਦੇਣੀਆਂ ਵਾ।
ਵੇ ਕਿਸੇ ਨੂੰ ਗਾਲਾਂ ਨਹੀਂ ਕੱਢੀਦੀਆਂ।
ਗਾਲਾਂ ਤੇ ਪੀੜ ਤਾਂ ਹੁੰਦੀ, ਗਾਲਾਂ ਨਹੀਂ ਕਿਸੇ ਨੂੰ ਕੱਢਦੀਆਂ, ਰੱਬ ਦੇ ਜੀ ਆ ਦੁਨੀਆ ਸਾਰੀ।
ਤੁਹਾਨੂੰ ਕਿੰਨੇ ਪੀੜ ਹੋਣ ਡਈ ਆ? ਤੇ ਕਿਉਂ ਲੋਕ ਸਾਡਾ ਏਦਾਂ ਮਾੜਾ ਕਰਦੇ, ਅਸੀਂ ਗਾਲਾਂ ਨਾ ਕੱਢੀਏ?
ਪੀੜ ਤਾਂ ਸਾਡੇ ਹੋਣ ਡਈ ਆ, ਇਹ ਕੀ ਬਣਿਆ?
ਤੇ ਤੇਰਾ ਕੀ ਮਾੜਾ ਹੋਇਆ?
ਤੇ ਹੋ ਹੀ ਜਾਣਾ ਵਾ ਏਦਾਂ ਟੂਣੇ ਮਾਣੇ ਕਰਦੇ ਲੋਕ ਫਿਰਦੇ ਆ।
ਪਤਾ ਹੀ ਤਾਂ ਨਹੀਂ।
ਨਹੀਂ, ਅਸੀਂ ਉਹ ਮੰਮੀ ਦੇ ਦਰਦ ਹੋਣ ਡਈ,
ਕਿੱਥੇ ਚੱਲੀਆਂ ਅੱਜ ਸੱਚ ਤਿਆਰ ਹੋ ਗਏ?
ਆ ਵੇਖਾਂ ਜਾਈਏ ਨਾ, ਕੀ ਕਰੀਏ ਹੁਣ?
ਦਰਦ ਵਾਲਾ ਟੀਕਾ ਲਾਉਣ ਚੱਲੇ।
ਕਿਹੜਾ ਟੀਕਾ?
ਅਸੀਂ ਪੱਪੀ ਨੂੰ ਫੋਨ ਕੀਤਾ।
ਟੀਕਾ ਲਾਉਣ ਚੱਲੀ ਪੁੱਤ।
ਕਿਹੜਾ ਬੱਪੀ?
ਹੈਗਾ ਆਟੋ ਵਾਲਾ ਸਾਡਾ।